ਸਵਾਗਤ ਕਰਦੇ ਹਾਂ ਜੀ Gurmat Parkash World Wide channel ਤੇ। ਪਹਿਲੀ ਵਾਰ ਇਸ ਚੈਨਲ ਤੇ ਵੀਡੀਓ ਦੇਖ ਰਹੇ ਹੋ ਤਾਂ ਇਸ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ। ਅੱਜ ਦੀ ਇਸ ਵੀਡੀਓ ਰਾਹੀਂ ਅਸੀਂ ਗੱਲ ਕਰ ਰਹੇ ਹਾਂ ਕੌਨਫੀਡੈਂਸ, ਮਤਲਬ ਆਤਮ ਵਿਸ਼ਵਾਸ। ਜੇਕਰ ਤੁਸੀਂ ਘਰ ਦੇ ਵਿੱਚ ਕੰਮ ਕਰ ਰਹੇ ਹੋ, ਉਹਦੇ ਵਿੱਚ ਵੀ ਖੁਦ ਤੇ ਵਿਸ਼ਵਾਸ ਹੋਣਾ ਬਹੁਤ ਜ਼ਰੂਰੀ ਹੈ। ਬਾਹਰ ਜੌਬ ਕਰ ਰਹੇ ਹਾਂ, ਬਾਹਰ ਅਸੀਂ ਕੋਈ ਕੰਮ ਕਰਨ ਵਾਸਤੇ ਜਾਂਦੇ ਹਾਂ, ਤੇ ਜੇਕਰ ਤੁਹਾਡੇ ਕੋਲ ਕੌਨਫੀਡੈਂਸ ਨਹੀਂ ਹੈ ਤਾਂ ਤੁਸੀਂ ਹਮੇਸ਼ਾ ਘਾਟੇ ਵਿੱਚ ਜਾਓਗੇ, ਲੋਕ ਤੁਹਾਡੀ ਵੈਲਿਊ ਨੂੰ ਨਹੀਂ ਸਮਝਣਗੇ। ਤਾਂ ਹਮੇਸ਼ਾ ਜੋ ਕੌਨਫੀਡੈਂਸ ਆ ਉਹ ਇੱਕ ਕੰਫਰਟ ਜ਼ੋਨ ਦੇ ਵਿੱਚ ਆ ਜਾਂਦਾ ਹੈ। ਕਈ ਲੋਕ ਨੇ ਜੋ ਜਿੱਥੇ ਨੌਕਰੀ ਕਰਦੇ ਨੇ ਜਾਂ ਆਪਣੇ ਪਰਿਵਾਰ ਦੇ ਵਿੱਚ, ਆਪਣੇ ਦੋਸਤ ਮਿੱਤਰਾਂ ਦੇ ਵਿੱਚ ਤਾਂ ਪੂਰੇ ਕੌਨਫੀਡੈਂਸ ਦੇ ਨਾਲ ਰਹਿੰਦੇ ਨੇ, ਪਰ ਜਦੋਂ ਉਹਨਾਂ ਨੂੰ ਕਿਤੇ ਬਾਹਰ ਜਾਣਾ ਪੈ ਜਾਵੇ ਜਾਂ ਬਾਹਰ ਕਿਸੇ ਹੋਰ ਪਰਸਨ ਦੇ ਨਾਲ ਗੱਲ ਕਰਨੀ ਪੈ ਜਾਵੇ ਤਾਂ ਉਹਨਾਂ ਦਾ ਕੌਨਫੀਡੈਂਸ ਜ਼ੀਰੋ ਹੋ ਜਾਂਦਾ ਹੈ। ਸੋ ਹਮੇਸ਼ਾ ਆਲ ਰਾਊਂਡਰ ਬਣੋ, ਮਤਲਬ ਤੁਸੀਂ ਜਿੱਥੇ ਮਰਜ਼ੀ ਥਾਂ ਤੇ ਹੋ, ਜਿੰਨਾ ਮਰਜ਼ੀ ਲੋਕਾਂ ਦੇ ਨਾਲ ਗੱਲ ਕਰੋ, ਪਰ ਤੁਹਾਡਾ ਜੋ ਕੌਨਫੀਡੈਂਸ ਆ ਉਹ ਕਦੇ ਵੀ ਜ਼ੀਰੋ ਨਹੀਂ ਹੋਣਾ ਚਾਹੀਦਾ। ਤੇ ਕਿਸ ਤਰੀਕੇ ਦੇ ਨਾਲ ਹੋਣਾ ਚਾਹੀਦਾ ਹੈ, ਕਿਉਂਕਿ ਬਹੁਤ ਔਖਾ ਟਾਸਕ ਹੈ ਆਪਣੇ ਵਿੱਚ, ਆਪਣੇ ਅੰਦਰ ਇੱਕ ਕੌਨਫੀਡੈਂਸ ਜੋ ਉਹ ਪੈਦਾ ਕਰਨਾ, ਕਿਉਂਕਿ ਲੋਕਾਂ ਕੋਲ ਪੈਸਾ ਹੈ, ਸਭ ਕੁਝ ਹੈ, ਪਰ ਫਿਰ ਵੀ ਉਹ ਚਾਰ ਬੰਦਿਆਂ ਸਾਹਮਣੇ ਆਪਣੀ ਜੋ ਗੱਲ ਆ ਉਹ ਨਹੀਂ ਕਰ ਸਕਦੇ। ਉਹ ਲੋਕ ਕਿਸੇ ਇਕੱਲੇ ਰੈਸਟੋਰੈਂਟ ਦੇ ਵਿੱਚ ਬੈਠ ਕੇ ਖਾਣਾ ਨਹੀਂ ਖਾ ਸਕਦੇ। ਕਿਉਂ? ਕਿਉਂਕਿ ਉਹਨਾਂ ਵਿੱਚ ਕੌਨਫੀਡੈਂਸ ਹੀ ਨਹੀਂ ਹੈ। ਸੋ ਕੌਨਫੀਡੈਂਸ ਪੈਦਾ ਕਰਨ ਵਾਸਤੇ ਸਭ ਤੋਂ ਪਹਿਲਾਂ ਕਿ ਹਰ ਕੋਈ ਸਵੇਰੇ ਉੱਠ ਕੇ ਤਿਆਰ ਹੁੰਦਾ ਹੈ, ਸ਼ੀਸ਼ਾ ਦੇਖਦਾ ਹੈ, ਪਰ ਸ਼ੀਸ਼ਾ ਇਸ ਕਰਕੇ ਨਾ ਦੇਖੋ ਕਿ ਅਸੀਂ ਤਿਆਰ ਹੋ ਰਹੇ ਹਾਂ ਤਾਂ ਸ਼ੀਸ਼ਾ ਦੇਖ ਰਹੇ ਹਾਂ। ਹਮੇਸ਼ਾ ਸ਼ੀਸ਼ਾ ਇਸ ਤਰੀਕੇ ਦੇ ਨਾਲ ਦੇਖੋ ਕਿ ਸਾਡੇ ਵਿੱਚ ਜੋ ਅਸੀਂ ਬਣਨਾ ਚਾਹੁੰਦੇ ਹਾਂ, ਇੱਕ ਜਿਸ ਤਰ੍ਹਾਂ ਕੋਈ ਫੌਜੀ ਭਰਤੀ ਹੋਣਾ ਚਾਹੁੰਦਾ ਹੋਵੇ ਜਾਂ ਕੋਈ ਟੀਚਰ ਬਣਨਾ ਚਾਹੁੰਦਾ ਹੋਵੇ ਜਾਂ ਕੋਈ ਵੀ ਯੂਟਿਊਬਰ ਬਣਨਾ ਚਾਹੁੰਦਾ ਹੋਵੇ, ਤਾਂ ਸ਼ੀਸ਼ੇ ਦੇ ਵਿੱਚ ਆਪਣੇ ਆਪ ਨੂੰ ਇਸ ਤਰ੍ਹਾਂ ਫੀਲ ਕਰੇ ਕਿ ਆਉਣ ਵਾਲੇ ਸਮੇਂ ਦਾ ਸਟਾਰ, ਆਉਣ ਵਾਲੇ ਸਮੇਂ ਦਾ ਇੱਕ ਸਕਸੈਸਫੁਲ ਜੋ ਪਰਸਨ ਉਹ ਮੈਂ। ਜਦੋਂ ਅਸੀਂ ਖੁਦ ਨੂੰ ਦੇਖਦੇ ਹਾਂ ਤਾਂ ਸਾਡਾ ਜੋ ਕੌਨਫੀਡੈਂਸ ਆ ਉਹ ਜ਼ੀਰੋ ਤੋਂ ਬਹੁਤ ਤੇਜ਼ੀ ਦੇ ਨਾਲ ਜੋ ਦਸ ਜਾਂ ਪੰਦਰਾਂ ਪੁਆਇੰਟ ਤੇ ਆ ਜਾਂਦਾ ਹੈ। ਔਰ ਦੂਜੀ ਗੱਲ ਕਿ ਹਰ ਫੀਲਡ ਬਾਰੇ ਕੁਝ ਨਾ ਕੁਝ ਜੋ ਨੌਲੇਜ ਆ ਉਹ ਤੁਹਾਨੂੰ ਹੋਣੀ ਚਾਹੀਦੀ ਆ, ਉਹ ਚਾਹੇ ਧਾਰਮਿਕ ਹੋਵੇ, ਉਹ ਚਾਹੇ ਕੌਮ ਨਾਲ ਰਿਲੇਟਡ, ਸਮਾਜ ਨਾਲ ਰਿਲੇਟਡ, ਰਾਜਨੀਤੀ ਨਾਲ ਰਿਲੇਟਡ, ਐਜੂਕੇਸ਼ਨ ਨਾਲ ਰਿਲੇਟਡ। ਜੇਕਰ ਤੁਹਾਨੂੰ ਜਿੰਨੀ ਨੌਲੇਜ ਹੋਵੇਗੀ ਓਨਾ ਤੁਸੀਂ ਕੌਨਫੀਡੈਂਸ ਦੇ ਨਾਲ ਹਰ ਵਿਸ਼ੇ ਤੇ ਜੋ ਗੱਲ ਆ ਉਹ ਕਰ ਸਕਦੇ ਆ। ਔਰ ਦੂਜੀ ਗੱਲ ਕਿ ਹਰ ਦਿਨ ਨਵੇਂ-ਨਵੇਂ ਲੋਕਾਂ ਦੇ ਨਾਲ ਮਿਲਣਾ, ਕਿਉਂਕਿ ਜਦੋਂ ਅਸੀਂ ਕੰਫਰਟ ਜ਼ੋਨ ਦੇ ਵਿੱਚ ਰਹਿ ਕੇ ਸਿਰਫ ਰੋਜ਼ ਹਰ ਰੋਜ਼ ਉਹਨਾਂ ਲੋਕਾਂ ਨਾਲ ਹੀ, ਸਿਰਫ ਪਰਿਵਾਰ ਦੇ ਮੈਂਬਰਾਂ ਤੱਕ, ਆਪਣੀ ਟੀਮ ਨਾਲ, ਸਟਾਫ ਤੱਕ ਹੀ ਸੀਮਿਤ ਰਹਿੰਦੇ ਹਾਂ, ਤਾਂ ਸਾਡਾ ਜੋ ਕੌਨਫੀਡੈਂਸ ਉਹ ਜ਼ੀਰੋ ਹੋ ਜਾਂਦਾ ਹੈ, ਕਿਉਂਕਿ ਸਾਨੂੰ ਇੱਕ ਕੰਫਰਟ ਜ਼ੋਨ ਬਣ ਜਾਂਦਾ ਹੈ ਕਿ ਅਸੀਂ ਇਹਨਾਂ ਲੋਕਾਂ ਦੇ ਨਾਲ ਤਾਂ ਗੱਲਬਾਤ ਕਰ ਸਕਦੇ ਹਾਂ, ਪਰ ਜੋ ਕਿਤੇ ਹੋਰ ਲੋਕਾਂ ਦਸ ਜਾਂ ਪੰਦਰਾਂ ਲੋਕਾਂ ਨਾਲ ਗੱਲਬਾਤ ਕਰਨੀ ਪੈ ਜਾਵੇ ਤਾਂ ਅਸੀਂ ਨਹੀਂ ਕਰ ਸਕਦੇ। ਸੋ ਹਮੇਸ਼ਾ ਨਵੇਂ-ਨਵੇਂ ਲੋਕਾਂ ਨਾਲ ਜੋ ਮਿਲਣ ਦੀ ਆਦਤ ਆ ਉਹ ਪਾਉਣੀ ਚਾਹੀਦੀ, ਉਹਨਾਂ ਨਾਲ ਗੱਲਬਾਤ ਕਰਨ ਦਾ ਸਲੀਕਾ ਸਿੱਖਣਾ ਚਾਹੀਦਾ ਹੈ। ਔਰ ਕੌਨਫੀਡੈਂਸ ਵਧਾਉਣ ਵਾਸਤੇ ਸਭ ਤੋਂ ਜ਼ਰੂਰੀ ਹੈ ਕਿ ਤੁਹਾਡਾ ਜੋ ਰਹਿਣ ਸਹਿਣ ਹੈ ਉਹ ਇੱਕ ਸਟੈਂਡਰਡ ਦਾ ਹੋਣਾ ਚਾਹੀਦਾ ਹੈ। ਜੇਕਰ ਤੁਸੀਂ ਨਵੇਂ ਕੱਪੜੇ ਪਾਏ ਹੋਣਗੇ, ਨਵੇਂ ਸ਼ੂਜ਼ ਪਾਏ ਹੋਣਗੇ, ਤੁਹਾਡਾ